ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਕਿ ਮਤਲਬ ਚੜ੍ਹਦੀ ਕਲਾ 'ਚ ਰਵੋ। ਹਮੇਸ਼ਾ ਹੀ ਮਾਨ ਸਾਹਿਬ ਕਹਿੰਦੇ, ਅਸੀਂ ਵੀ ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚ ਚੱਕਦੇ ਹਾਂ, ਪਰ ਜਿੰਨੀਆਂ ਵੀ ਫੈਕਲਟੀਜ਼ ਨੇ, ਉਹ ਅਸੀਂ ਸਾਰੇ ਪੰਜਾਬੀ ਹਾਂ, ਮਿਲਰਸ ਵੀ ਆਪਣੇ ਨੇ, ਆੜ੍ਹਤੀ ਵੀ ਆਪਣੇ ਆ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਪੈਡੀ ਸੀਜ਼ਨ ਦੇ ਅੰਦਰ ਉਹ ਫਸਲ ਨੂੰ, ਪਹਿਲੀ ਗੱਲ ਤੇ ਜਿਹੜੀਆਂ ਪ੍ਰਵਾਨਿਤ ਬੀਜ ਨੇ ਜਿਹੜੇ ਯੂਨੀਵਰਸਿਟੀ ਵੱਲੋਂ, ਉਹੀ ਉਹ ਬੀਜਣ ਤੇ ਪ੍ਰੋਪਰ ਢੰਗ ਨਾਲ ਮੰਡੀ 'ਚ ਆਵੇ, ਕੱਲਾ ਕੱਲਾ ਦਾਣਾ ਚੱਕਾਂਗੇ। ਤੇ ਜਿਸ ਤਰ੍ਹਾਂ 24-24 ਘੰਟੇ ਦੇ ਵਿੱਚ ਅਸੀਂ ਰਿਕਾਰਡ ਬਣਾਇਆ ਪੰਜਾਬ ਦੇ ਅੰਦਰ ਉਹਨਾਂ ਦੇ ਪੈਸੇ ਖਾਤਿਆਂ 'ਚ ਪਾਉਣ ਦਾ, ਉਹਨੂੰ ਅਸੀਂ ਜਾਰੀ ਰੱਖਾਂਗੇ। ਸੋ ਹੋਰ ਬੈਟਰ ਅਸੀਂ ਕਰਾਂਗੇ। ਸੋ ਅਸੀਂ ਪੂਰੇ ਇੰਤਜ਼ਾਮ ਐਡਵਾਂਸ ਤੁਰ ਪਏ ਹਾਂ। ਸੋ ਮੈਨੂੰ ਲੱਗਦਾ ਕਿ ਅਸੀਂ ਇਹ ਵੀ ਸੀਜ਼ਨ ਪੰਜਾਬ ਦੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਫੈਕਲਟੀਜ਼ ਨੇ, ਚਾਹੇ ਮਿਲਰ ਹੈ, ਆੜ੍ਹਤੀ ਨੇ, ਮਜ਼ਦੂਰ ਨੇ, ਅਸੀਂ ਉਹਨਾਂ ਦੇ ਹਿੱਤ ਦੀ ਪੂਰੀ ਤਰ੍ਹਾਂ ਸੁਰੱਖਿਆ ਕਰਾਂਗੇ ਔਰ ਉਹਨਾਂ ਤੋਂ ਵੀ ਅਪੇਖਸ਼ਾ ਕਰਦੇ ਹਾਂ ਵੀ ਜੋ ਸਾਡੀਆਂ ਵੀ ਲੋੜਾਂ ਨੇ ਕਿ ਮੋਇਸਚਰ ਜ਼ਿਆਦਾ ਨਾ ਹੋਵੇ, ਮਤਲਬ ਪ੍ਰੋਪਰ ਮੰਡੀ 'ਚ ਆ ਜਾਵੇ। ਸੋ MSP ਦੇ ਉੱਤੇ ਕੱਲਾ ਕੱਲਾ ਦਾਣਾ ਚੱਕਾਂਗੇ, ਪੂਰੀਆਂ ਤਿਆਰੀਆਂ ਆ। ਸੋ ਅਸੀਂ ਅੱਗੇ ਨਾਲੋਂ ਐਡਵਾਂਸ ਤੁਰ ਪਏ ਆ। ਸੋ ਮੈਨੂੰ ਚੰਗਾ ਹੈ ਵੀ ਸਾਡੇ ਮੇਰੇ ਚਾਰ ਕੁਲੀਗ ਹੋਰ ਸਾਥੀ ਤਿੰਨ ਮੇਰੇ ਨਾਲ, ਅਸੀਂ ਇਸ ਸੀਜ਼ਨ ਨੂੰ ਹੋਰ ਬੈਟਰ ਕਰਨ ਦੇ ਲਈ ਪੂਰੀ ਜਿੰਦ ਜਾਨ ਲਾਵਾਂਗੇ, ਇਹ ਅਸੀਂ ਅਪੀਲ ਕਰਦੇ ਹਾਂ।